ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਇਸ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਦੋ ਆਈਟਮ ਜਿਹੜੀਆਂ ਦਿਖਾਉਣ ਜਾ ਰਹੇ ਹਾਂ। ਇੱਕ ਪਹਿਲੇ ਨੰਬਰ ਤੇ Royal Enfield ਹੈ, ਰਾਇਲ ਸਟੈਂਡਰਡ ਜਿਹੜਾ ਬੁਲਟ ਬਲੈਕ ਦੇ ਵਿੱਚ ਹੋਵੇਗਾ। ਦੂਜੇ ਨੰਬਰ ਤੇ ਇੱਕ ਤੁਹਾਨੂੰ ਨਗੌਰੀ ਸਾਹਣ ਦਿਖਾਉਣਾ ਦੋਸਤੋ। ਸੋ ਦੋਨੇ ਚੀਜ਼ਾਂ ਜਿਹੜੀਆਂ ਵਿਕਾਊ ਹੈ ਨੇ। ਤਕਰੀਬਨ ਐਡਰੈਸ ਆ ਜਿਹੜੇ ਦੋਸਤੋ, ਜਗ੍ਹਾ ਨੇ, ਪਿੰਡ ਨੇ, ਥਾਂ ਟਿਕਾਣੇ ਅੱਡੋ ਅੱਡ ਹੋਣਗੇ, ਵੱਖੋ ਵੱਖਰੇ ਹੋਣਗੇ। ਫੋਨ ਨੰਬਰ ਤੇ ਮਾਲਕ ਦੇ ਨਾਮ ਸਮੇਤ ਬਿਲਕੁਲ ਆਪਾਂ ਸਕਰੀਨ ਦੇ ਉੱਪਰ ਨੋਟ ਕਰਾ ਦਾਂਗੇ। ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਵਧੇਰੇ ਗੱਲਬਾਤ ਕਰ ਸਕਦੇ ਜੀ। ਪਹਿਲੇ ਨੰਬਰ ਤੇ ਦੋਸਤੋ Royal Enfield ਜਿਹੜਾ ਤੁਸੀਂ ਦੇਖ ਰਹੇ ਹੋ ਸਕਰੀਨ ਤੇ, ਦੋ ਹਜ਼ਾਰ ਉੱਨੀ ਮਾਡਲ ਆ, ਏਰੀਆ ਪਿੰਡ ਰਾਜੋਂਕੇ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਹੈਗਾ ਜੀ। ਭਿੱਖੀਵਿੰਡ ਤੋਂ ਖੇਮਕਰਨ ਰੋਡ ਤੇ ਦੋਸਤੋ, ਅਮਰਕੋਟ ਤੋਂ ਲਾਖਣਾ, ਲਾਖਣੇ ਤੋਂ ਤੁਸੀਂ ਜਿਹੜਾ ਰਾਜੋਂਕੇ ਵਿਜ਼ਿਟ ਕਰਨੀ ਆ। ਵਰਿੰਦਰ ਓਨਰ ਹੈਗਾ, ਵਰਿੰਦਰ ਸਿੰਘ ਬਾਈ ਓਨਰ ਨੇ, ਸੋ ਉਹਨਾਂ ਨਾਲ ਗੱਲਬਾਤ ਕਰ ਸਕਦੇ ਜੀ। ਟਾਇਰ ਜਿਹੜੇ ਆ ਦੋਸਤੋ ਬਿਲਕੁਲ ਬੁਲਟ ਦੇ ਨਾਲ ਦੇ ਟਾਇਰ ਨੇ। ਰਨ ਜਿਹੜਾ ਪੈਂਤੀ ਹਜ਼ਾਰ ਕਿਲੋਮੀਟਰ ਚੱਲਿਆ, ਸੀਏਟ ਦੇ ਟਾਇਰ ਨੇ। ਕੰਡੀਸ਼ਨ ਵਾਈਜ਼ ਤੁਸੀਂ ਦੇਖੋਗੇ ਤੇ ਨਿਊ ਲੁੱਕ ਦੇ ਵਿੱਚ ਹੈਗਾ, ਕਿਸੇ ਤਰ੍ਹਾਂ ਦਾ ਕੋਈ ਜ਼ਿਆਦਾ ਸਕਰੈਚ ਨਹੀਂ ਹੈਗਾ। ਥੋੜ੍ਹੇ ਬਹੁਤੇ ਜਿਹੜੇ ਮਾੜੇ ਮੋਟੇ ਸਕਰੈਚ ਮਿਲ ਸਕਦੇ ਆ ਦੋਸਤੋ। ਦੋ ਹਜ਼ਾਰ ਉੱਨੀ ਮਾਡਲ ਆ ਤੇ ਇੰਜਣ ਦਾ, ਗੇਅਰ ਦਾ ਬਿਲਕੁਲ ਓਕੇ ਆ। ਸੋ ਕੰਡੀਸ਼ਨ ਤੁਸੀਂ ਜਿਹੜੀ ਹੈਗੀ ਆ ਵੇਖ ਸਕਦੇ ਹੋ। ਤੇ ਪ੍ਰਾਈਸ ਜਿਹੜਾ ਦੋਸਤੋ ਇੱਕ ਲੱਖ ਸੱਤਰ ਹਜ਼ਾਰ ਡਿਮਾਂਡ ਆ ਬਾਈ ਹੋਰਾਂ ਦੀ, ਤੇ ਲੈ ਦੇ ਜਿਹੜਾ ਇੱਕ ਲੱਖ ਪਚਵੰਜਾ ਹਜ਼ਾਰ ਦੇ ਵਿੱਚ ਜਿਹੜਾ ਦਿੱਤਾ ਜਾਵੇਗਾ। ਇੱਕ ਲੱਖ ਪਚਵੰਜਾ ਹਜ਼ਾਰ ਜਿਹੜਾ ਜੈਸ ਨੋ ਆ ਵਾਲਾ ਰੇਟ ਆ ਦੋਸਤੋ। ਤੇ ਅਲੋਏ ਵੀਲ ਜਿਹੜੇ ਆ ਦੋਸਤੋ ਬਿਲਕੁਲ ਲੱਗੇ ਆ, ਉਹ ਵੀ ਤੁਸੀਂ ਵੀਡੀਓ ਦੇ ਵਿੱਚ ਦੇਖ ਲਓ ਤਸੱਲੀ ਦੇ ਨਾਲ। ਬਾਕੀ ਚਾਹਵਾਨ ਵੀਰ ਤੁਸੀਂ ਆਪਦਾ ਚਲਾ ਕੇ ਦੇਖੋ ਦੋਸਤੋ, ਕਿਸੇ ਤਰ੍ਹਾਂ ਦਾ ਇੰਜਣ ਦੇ ਵਿੱਚ ਫਾਲਟ, ਕਿਸੇ ਤਰ੍ਹਾਂ ਦਾ ਕੋਈ ਚਾਬੀ ਪਾਨਾ ਜਿਹੜਾ ਹਜੇ ਤੱਕ ਬਾਈ ਕਹਿੰਦੇ ਵੀ ਲਾ ਕੇ ਨਹੀਂ ਦੇਖਿਆ ਗਾ, ਤੇ ਵਧੀਆ ਕੰਡੀਸ਼ਨ ਦੇ ਵਿੱਚ ਬੁਲਟ ਹੈਗਾ। ਸੋ ਜਿਹੜੀ ਦੋਸਤੋ ਲੋਨ ਹੈਗਾ, ਲੋਨ ਕਲੀਅਰੈਂਸ ਹੈਗਾ, ਲੋਨ ਦਾ ਜਿਹੜਾ ਦੋਸਤੋ ਐਨ ਓ ਸੀ ਹੈਗੀ ਆ ਨਾਲ ਸਰਟੀਫਿਕੇਟ, ਉਹ ਜਿਹੜਾ ਡਾਕੂਮੈਂਟ ਦੇ ਵਿੱਚ ਤੁਹਾਨੂੰ ਵੇਖਣ ਦੇ ਵਿੱਚ ਮਿਲ ਜਾਏਗਾ। ਲੋਨ ਕਲੀਅਰੈਂਸ ਦਾ ਸਰਟੀਫਿਕੇਟ ਨਾਲ ਹੈਗਾ ਦੋਸਤੋ। ਤੇ ਪੀ ਬੀ ਜਿਹੜਾ ਛਿਆਲੀ ਨੰਬਰ ਆ, ਏ ਸੀ ਉਨਾਨਵੇਂ ਸਤਵੰਜਾ ਜਿਹੜਾ ਦੋਸਤੋ ਤਰਨ ਤਾਰਨ ਦਾ ਨੰਬਰ ਆ। ਬਾਕੀ ਟਾਇਰ ਦੀ ਜਿਹੜੀ ਗੁੱਡੀ ਗੱਡੀ ਆ ਬਿਲਕੁਲ ਵੇਖ ਸਕਦੇ ਹੋ, ਘਸਾਈ ਵਗੈਰਾ ਠੀਕ ਹੈ ਜੀ, ਤੇ ਚੰਗੀ ਵਧੀਆ ਕੰਡੀਸ਼ਨ ਦੇ ਵਿੱਚ ਆ। ਤੇ ਬੈਟਰੀ ਵਗੈਰਾ ਵੀ ਜਿਹੜੀ ਆ ਦੋਸਤੋ ਬਿਲਕੁਲ ਨਾਲ ਦੀ ਹੈਗੀ ਆ। ਸੋ ਇੱਕ ਲੱਖ ਪਚਵੰਜਾ ਹਜ਼ਾਰ ਜਿਹੜੀ ਦੋਸਤੋ ਲਾਸਟ ਡਿਮਾਂਡ ਆ ਜੀ। ਇਸ ਤੋਂ ਬਾਅਦ ਦੋਸਤੋ ਇੱਕ ਤੁਹਾਨੂੰ ਆਪਾਂ ਜਿਹੜਾ ਬੈਲ ਇੱਕ ਬਲਦ ਦਿਖਾਉਣਾ ਹੈਗਾ, ਨਗੌਰੀ ਬਲਦ ਹੈਗਾ। ਤੇ ਪਿਛੋਕੜ ਜੇਕਰ ਆਪਾਂ ਦੇਖੀਏ ਤਾਂ ਰਾਜਸਥਾਨ ਤੋਂ ਨਗੌਰ ਜ਼ਿਲ੍ਹੇ ਤੋਂ ਜਿਹੜਾ ਇਸ ਦਾ ਪਿਛੋਕੜ ਜੁੜਿਆ ਹੈਗਾ। ਤਕਰੀਬਨ ਭਾਰ ਦੀ ਢੋਆ ਢਵਾਈ, ਜੁਤਾਈ ਤੇ ਜਿੱਦਾਂ ਖੂਹਾਂ 'ਤੇ ਪਹਿਲਾਂ ਆਪਾਂ ਕੰਮ ਕਰਦੇ ਹੁੰਦੇ ਹਾਂ ਜਾਂ ਕਿਤੇ ਵਾਹੀ ਵੱਟੇ ਵਾਲਾ ਕੰਮ ਦੋਸਤੋ ਇਹੋ ਜਿਹੇ ਬਲਦਾਂ ਤੋਂ ਲਿਆ ਜਾਂਦਾ ਸੀਗਾ। ਤੇ ਇਹ ਜਿਹੜਾ ਬੈਲ ਆ ਦੋਸਤੋ ਬਿਲਕੁਲ ਵਿਕਾਊ ਆ, ਰੇਹੜੀ 'ਤੇ ਲੱਗਾ। ਚਾਹਵਾਨ ਵੀਰ, ਗੱਡੀਆਂ ਵਾਲੇ ਜਿਹੜੇ ਵੀਰ ਆਪਣੇ ਖਾਸ ਤੌਰ 'ਤੇ ਬਲਦ ਰੱਖਣ ਦੇ ਸ਼ੌਕੀਨ ਨੇ, ਉਹਨਾਂ ਲਈ ਵੀ ਹੈਗਾ। ਬਾਕੀ ਕਿਸੇ ਨੇ ਵੀ ਅੱਗੇ ਘਰੇਲੂ ਜਿਹੜਾ ਦੋਸਤੋ ਰੇਹੜੀ ਦੇ ਉੱਪਰ ਜਿਹੜਾ ਬਲਦ ਰੱਖਣਾ ਹੋਵੇ ਤਾਂ ਤੁਸੀਂ ਬਾਈ ਹਰਵੇਲ ਦੇ ਨਾਲ ਜਿਹੜਾ ਸੰਪਰਕ ਕਰ ਸਕਦੇ ਹੋ। ਪਿੰਡ ਦੋਸਤੋ ਜੌੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਬਾਈ ਹੋਰਾਂ ਦੇ ਕੋਲ ਵੀ ਜਿਹੜਾ ਦੋਸਤੋ ਇਹ ਬੈਲ ਆ ਬਿਲਕੁਲ ਢੋਆ ਢਵਾਈ ਮੰਨ ਲਓ ਰੇਹੜੇ 'ਤੇ ਜਿਹੜਾ ਲੱਗਾ ਹੋਇਆ ਸੀਗਾ। ਤਕਰੀਬਨ ਜਿਹੜੇ ਵਿਕਾਊ ਕਰਦੇ ਪਏ ਆ, ਸੇਲ ਦੇ ਲਈ ਜਿਹੜੀ ਅਵੇਲੇਬਿਲਟੀ ਇਸ ਦੀ ਅੱਜ ਦੇ ਟਾਈਮ ਹੈਗੀ ਆ। ਹਰਵੇਲ ਦੇ ਜਿਹੜੇ ਨੰਬਰ ਆ ਦੋਸਤੋ, ਬਿਲਕੁਲ ਸਕਰੀਨ ਤੇ ਚੱਲ ਰਹੇ ਆ। ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਵਧੇਰੇ ਬਾਈ ਨਾਲ ਗੱਲਬਾਤ ਕਰ ਸਕਦੇ ਹੋ। ਸੋ ਚਾਹਵਾਨ ਵੀਰ ਜ਼ਰੂਰ ਖਰੀਦ ਸਕਦੇ ਹੋ। ਬਿਲਕੁਲ ਠੰਡਾ ਜਿਹੜਾ ਦੋਸਤੋ ਸੀਲ ਸਲੱਗ ਬੈਲ ਹੈਗਾ ਤੇ ਤਕਰੀਬਨ ਰੇਹੜੀ ਤੇ ਲੱਗਾ, ਮੈਂ ਜ਼ਿਕਰ ਕਰ ਦਿੱਤਾ। ਢੋਆ ਢਵਾਈ ਦਾ ਕੰਮ ਆ ਦੋਸਤੋ, ਤਕਰੀਬਨ ਜਿਹੜੇ ਵੀਰਾਂ ਦਾ ਪੱਠੇ ਡੱਕੇ ਲੈ ਕੇ ਆਉਣ ਦਾ ਕੰਮ ਹੈਗਾ, ਰੇਹੜੇ ਦਾ ਕੰਮ ਆ, ਚਾਹੇ ਗੱਡੀਆਂ ਵਾਲੇ ਵੀਰ ਆ ਜਿਨ੍ਹਾਂ ਨੇ ਸਫ਼ਰ ਸੜਕਾਂ ਦੇ ਉੱਪਰ ਤੈਅ ਕਰਨਾ ਹੁੰਦਾ, ਉਹਨਾਂ ਨੂੰ ਵੀ ਜਿਹੜਾ ਦੋਸਤੋ ਇਨਵੀਟੇਸ਼ਨ ਹੈਗਾ, ਸੱਦਾ, ਤਕਰੀਬਨ ਤੁਸੀਂ ਜ਼ਰੂਰ ਖਰੀਦ ਸਕਦੇ ਹੋ। ਬਿਲਕੁਲ ਠੰਡਾ ਸੀਲ ਸਲੱਗ ਬੈਲ ਤੇ ਰੇਟ ਆ ਜਿਹੜਾ ਦੋਸਤੋ ਬਾਈ ਫੋਨ ਤੇ ਜਿਹੜਾ ਆਂਦੇ ਸੀ ਵੀ ਕਰ ਲਵਾਂਗੇ ਰੇਟ, ਜਿੰਨੇ ਕੁ ਦਾ ਸੇਵਾ ਮਾਣ ਤਾਣ ਰੱਖਿਆ ਹੋਇਆ, ਉਹ ਜਿਹੜਾ ਫੋਨ ਤੇ ਤੁਸੀਂ ਸੰਪਰਕ ਕਰ ਲਿਓ, ਜੋ ਹੋਇਆ ਦੋਸਤੋ ਤੁਸੀਂ ਗੱਲਬਾਤ ਕਰਕੇ ਖਰੀਦ ਸਕਦੇ ਹੋ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ।